ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਠੱਠੀ ਭਾਈ। ਠੱਠੀ ਭਾਈ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ ਤੇ ਇੱਕ ਝੋਟੀ ਵਿਕਾਊ ਆ ਬਾਈ ਹੁਣਾਂ ਦੀ ਸੂਈ ਸਵਾਈ ਤਾਜੀ ਬਿਲਕੁਲ ਇਹ ਝੋਟੀ ਆ। 5-7 ਦਿਨ ਦਾ ਇਹਦਾ ਹਜੇ ਸੂਆ ਵਾ, ਬੱਚਾ ਇਹਦਾ ਜਿਹੜਾ ਉਹ ਮਰ ਗਿਆ ਸੀਗਾ ਮਿੱਤਰੋ। ਪਹਾੜੇ ਤੇ ਥਾਪੀ ਤੇ ਆਉਂਦੀ ਆ, ਥੱਲੋਂ ਬੜੀ ਪੱਧਰੀ ਸਮੱਧਰੀ ਆ, ਲੇਵਾ ਭਾਂਡਾ ਬੜਾ ਸੋਹਣਾ ਤਿਆਰ ਕੀਤਾ ਵਾ, ਬਰੀਕ ਬਹੁਤ ਆ ਝੋਟੀ। ਕਰਦੇ ਆ ਗੱਲਬਾਤ, ਕਿੰਨਾ ਦੁੱਧ ਆ, ਕੀ ਡਿਟੇਲ ਆ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਮਹਾਰਾਜ?
ਵਧੀਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਜੀ ਠੀਕ ਆ ਬਾਈ।
ਵਧੀਆ ਵਧੀਆ ਜੀ, ਵਧੀਆ।
ਆਪਣਾ ਨਾਮ ਦੱਸ ਦਈਏ ਕਿਹੜਾ ਜੀ?
ਸੁਖਪਾਲ ਸਿੰਘ ਜੀ।
ਸੁਖਪਾਲ ਸਿੰਘ। ਸੁਖਪਾਲ ਬਾਈ, ਘਰ ਤਾਂ ਆਪਣਾ ਆ ਗਿਆ ਠੱਠੀ ਭਾਈ ਤੋਂ ਜਿਹੜੀ ਸੜਕ ਮਾੜੀ ਵਾਲੀ ਸੜਕ ਤੇ।
ਮਾੜੀ ਹੈ। ਹਾਂਜੀ।
ਅੱਛਾ ਸੁਖਪਾਲ, ਇਹ ਝੋਟੀ ਵੇਚਣੀ ਹੈ ਇੱਕ, ਇਹ ਪਹਿਲਣ ਹੀ ਹੈ ਫਿਰ ਬਾਈ?
ਪਹਿਲਣ ਬਈ।
ਠੀਕ ਹੈ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਹੋ ਗਏ ਜੀ 18-19 ਦਿਨ ਜੀ।
18-19 ਦਿਨ ਹੋ ਗਏ। ਤੇ ਦੁੱਧ ਕਿੰਨੇ ਤੇ ਚੱਲਦੀ ਆ ਬਾਈ?
ਦੁੱਧ 12 ਕਿਲੋ ਜੀ।
12 ਕਿਲੋ ਕੰਡੇ ਵਾਲਾ ਤਿਆਰ ਆ।
ਹਾਂਜੀ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਠੀਕ ਹੈ। ਚੋਣ ਚਾਣ ਨੂੰ ਕਿਵੇਂ ਆ ਬਾਈ?
ਬਹੁਤ ਵਧੀਆ ਜੀ।
ਸੀਲ ਆ ਚੋਣ ਚਾਣ ਨੂੰ ਹੈ। ਠੀਕ ਹੈ ਬਾਈ। ਅੱਛਾ, ਜਿਵੇਂ ਇੱਕ ਥਣ ਭਾਰਾ ਜਿਹਾ ਰੱਖਦੇ, ਉਹ ਕੀ ਕਾਰਨ ਬਣ ਗਿਆ?
ਉਹ ਭਲ ਪੱਕ ਗਈ ਥੋੜੀ।
ਭਾਲ ਪੱਕ ਗਈ। ਉਹ ਚੋਣ ਚਾਣ ਦੇ ਵਿੱਚ ਤਾਂ ਨਹੀਂ ਕੋਈ ਕਾਰਨ ਵੀ ਮਤਲਬ ਵਰਦੀ ਆ?
ਨਾ ਨਾ ਨਾ। ਹਾਂ ਹਾਂ, ਵਰਦੀ ਪੂਰੀ।
ਠੀਕ ਹੈ। ਤੇ ਮਿਲਦੀ ਕਿਵੇਂ ਆ ਬਾਈ?
ਮਾਂ ਥਾਪੀ ਮਾਰ ਕੇ ਜੀ।
ਅੱਛਾ, ਠੰਡੀ ਸੀਲ ਰੱਜ ਗਿਆ ਹੈ।
ਹਾਂਜੀ ਹਾਂਜੀ।
ਆਹੋ, ਜਿਹੜੀ ਪਹਿਲਣ ਸੂਈ ਝੋਟੀ ਆ।
ਬੰਦਾ ਚੋਲੇ, ਬੁੜੀ ਚੋਲੇ, ਕੋਈ ਚੋਲੇ।
ਠੀਕ ਆ ਬਾਈ। ਬੱਲੇ ਵਾਲੂ ਬੜਾ ਸੋਹਣਾ ਤਿਆਰ ਕੀਤਾ ਕੱਟੀ ਨੇ, ਹਨਾ?
ਹਾਂ। ਹੂੰ।
ਨਹੀਂ ਠੀਕ ਆ ਬਾਈ, ਬਰੀਕ ਬਹੁਤ ਆ ਝੋਟੀ ਵਾਕਈ।
ਹਾਂ।
ਦੁੱਧ ਵਾਲੀ ਆ, ਜਿਵੇਂ ਮੰਨ ਲਾ ਜਿਵੇਂ ਕੁਆਲਿਟੀ ਆ, ਮੇਰਾ ਹਿਸਾਬ ਨਾਲ 13-14 ਕਿਲੋ ਦੁੱਧ ਦੇਈ ਜਾਊਗੀ ਬਾਈ।
ਹੂੰ। ਹਾਂ। ਮੌਜ ਨਾ ਮੌਜ ਨਾ।
ਬਾਈ ਨਾੜਾਂ ਨੂੰ ਲੈ ਪੁੱਤ ਦਾ ਲੇਵਾ ਬੰਨਦੀ ਬਾਈ, ਲੇਵਾ ਲੂਵਾ ਵੇਖੋ ਕਿਹੜਾ ਤੁਹਾਨੂੰ ਆਪ ਪਸੰਦ ਆ, ਸੋਹਣੀ ਵੀ ਬਹੁਤ ਆ ਝੋਟੀ ਮਿੱਤਰੋ। ਤੇ ਬਾਈ ਅੱਜ 13-14 ਕਿਲੋ ਦੁੱਧ ਜਿਹੜੀ ਬੱਚਾ ਮਰੇ ਤੋਂ। ਫਿਰ ਵੱਡੀ ਗੱਲ ਇਹ ਆ ਗਈ ਕਿ ਤੁਸੀਂ ਬਾਈ ਇਹਦਾ ਥਾਪੀ ਮਾਰ ਕੇ ਤੇ ਥੱਲੇ ਬਹਿ ਜਾਣਾ, ਦੁੱਧ ਚੋ ਕੇ ਲੈ ਜਾਣਾ। ਤੇ ਹੁਣ ਚੋਣ ਚਾਣ ਵੀ ਬਹੁਤ ਚੰਗਾ ਲੱਗਾ ਹਨਾ ਬਾਈ?
ਬਹੁਤ ਬਹੁਤ ਵਧੀਆ।
ਇਹ ਥਣ ਜਿਹੜਾ ਵਿਖਾ ਦੀ ਪੁੱਤ, ਜਿਹੜਾ ਭਲ ਪੱਕੀ ਹੈ, ਮਾੜਾ ਜਿਹਾ ਕਿ ਨਜ਼ਦੀਕ ਕਰਕੇ, ਹਾਂ ਉਹ ਜਿਹੜੀ ਚੀਜ਼ ਕਲੀਅਰ ਕਰਾ ਦੀ। ਆਹ ਵੇਖ ਲਓ, ਹਾਂ ਦੇਖਿਓ ਕਿਹਨਾਂ ਦੀ ਮਿੱਤਰੋ ਤੁਸੀਂ, ਵਾਕਿਆ ਹੀ ਬੁੱਕਲ ਦੀ ਝੋਟੀ ਆ ਹਨਾ ਬਾਈ? ਨਹੀਂ ਠੀਕ ਆ ਬਾਈ। ਅੱਛਾ ਬਾਈ, ਰੇਟ ਕੀ ਰੱਖਾਂਗੇ ਆਪਾਂ?
1.5 ਰੱਖਾਂਗੇ।
ਦੇਣੀ ਕਿੰਨੇ ਦੀ ਜੈਸ ਤੈਨੂੰ?
ਕਰਦੇ ਮਾਨਤਾ ਜੀ।
ਕਿੰਨਾ ਕੁ ਕਰਦੇ ਆ, ਕਿੰਨੇ ਦੀ ਦੇਣੇ ਆ?
ਖੁੱਲ ਕੇ ਦਿੱਤਾ, ਇੱਕ ਦੀ ਇੱਕ ਦੀ ਦੇ।
ਕਿੰਨਾ ਇੱਕ ਦੀ ਦੇ। ਠੀਕ ਆ ਬਾਈ। ਲੈ ਮਿੱਤਰੋ, ਅੱਜ ਤੁਸੀਂ 12 ਕਿਲੋ ਵਾਲੀ ਝੋਟੀ ਜੇ ਪਹਿਲਾਂ ਲੈ ਰਹੇ ਆ, ਤੁਸੀਂ 12 ਮੰਨ ਕੇ ਹੀ ਖਰੀਦੋ, ਪਰ ਦੂਜੇ ਸੂਏ ਨੂੰ ਤਾਂ ਲੈ ਕੇ ਨੇ 15-16 ਕਿਲੋ ਵਾਲੀ ਮੈਂਹ ਬਣੀ ਪਈ ਆ ਨਾ। ਇਹ ਚੀਜ਼ ਸੋਚ ਕੇ ਖਰੀਦਿਆ ਜੇ ਇਹਨੂੰ। ਵਾਧੇ ਵਾਲੀ ਝੋਟੀ ਆ, ਘਾਟੇ ਵਾਲੀ ਝੋਟੀ ਨਹੀਂ। ਦੰਦ ਇਹਨੇ ਵਿਖਾਤੇ ਆ, ਇਹਨੇ ਚਲੀ ਜਾਣਾ ਵਾ। ਹੁਣ ਇਹ ਹੱਸ ਪਈ ਆ, ਕਹਿੰਦੀ ਮੇਰਾ ਨਹੀਂ ਲੱਗਦਾ ਇੱਥੇ ਜੀ ਤੇ ਮੈਂ ਜਾਣਾ ਵਾ। ਬਾਈ ਹੁਣਾਂ ਦਾ ਨੰਬਰ ਲੈ ਲਈਏ। ਭਾਈ ਨੰਬਰ ਦੱਸੀ ਮੈਨੂੰ ਕਰ।
9479 ਜੀ, 65771 ਜੀ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
9479 65771 ਜੀ।
9419
ਹਾਂ, 65771 ਜੀ।
65771, ਇਸ ਨੰਬਰ ਤੇ ਕਰ ਲਿਓ ਬਾਈ ਹੁਣਾਂ ਦੇ ਨਾਲ ਤੁਸੀਂ ਗੱਲ ਤੇ ਬਾਤ।
ਹਾਂਜੀ।
ਮਿੱਤਰੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।